ਇੱਕ ਸਿੱਖ ਦੇ ਜੀਵਨ ਚੋਂ ਜਿਹੜੀ ਖੁਸ਼ਬੂ ਆਉਣੀ ਚਾਹੀਦੀ ਹੈ, ਇਹ ਉਹ ਖੁਸ਼ਬੂ ਹੈ। ਗੁਰਮਤਿ ਦਾ ਜਿਹੜਾ ਖਜ਼ਾਨਾ ਹੈ, ਉਹਦੇ ਵਿੱਚੋਂ ਇਹ ਇੱਕ ਖਜ਼ਾਨਾ ਹੈ। ਸਾਡੇ ਜੀਵਨ ਵਿੱਚ ਆਇਆ ਕਿ ਨਹੀਂ ਇਹ ਗੁਣ, ਇਹ ਖਜ਼ਾਨਾ, ਇਹ ਖੁਸ਼ਬੂ? ਇਸ ਗੁਣ ਦਾ ਨਾਂ ਕੀ ਹੈ? ਆਪੇ ਤਰਸ ਪਇਓਈ। ਅਰਦਾਸ ਕਰੋ ਇਹ ਗੁਣ ਸਾਡੇ ਜੀਵਨ ਵਿੱਚ ਆਵੇ ਕਿ ਹੇ ਵਾਹਿਗੁਰੂ, ਜੋ ਕਰਾਇਆ ਆਪੇ ਤਰਸ ਪਇਓਈ। ਇਹ ਇਹੋ ਜਿਹਾ ਗੁਣ ਹੈ, ਜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਇਹ ਗੁਣ ਪ੍ਰਾਪਤ ਹੋ ਜਾਵੇ, ਤੁਹਾਡਾ ਭਾਂਡਾ ਇੰਨਾ ਭਰ ਜਾਂਦਾ ਕਿ ਦੂਜਿਆਂ ਨੂੰ ਵੰਡਣ ਵਾਲੇ ਬਣ ਜਾਓ। ਮੈਂ ਨਿਕਲ ਗਈ। ਆਪੇ ਤਰਸ ਪਇਓਈ। ਹਉਮੈ ਨਿਕਲ ਗਈ। ਹਰ ਗੱਲ ਦੇ ਵਿੱਚ ਗੁਰੂ ਦੀ ਨਜ਼ਰ ਨਜ਼ਰ ਆਉਣ ਲੱਗ ਪਈ। ਕਹਿੰਦੇ ਜਿਹਨੂੰ ਇਹ ਦਾਤ ਮਿਲ ਜੇ ਆਪੇ ਤਰਸ ਪਇਓਈ ਦੀ, ਵੀ ਸੱਚੇ ਪਾਤਸ਼ਾਹ ਜੋ ਕੁਝ ਹੈ ਤੇਰੇ ਤਰਸ ਨੇ ਕੀਤਾ ਹੈ। ਤੇ ਮਹਾਰਾਜ ਕਹਿੰਦੇ ਉਹਦਾ ਭਾਂਡਾ ਇੰਨਾ ਭਰ ਜਾਂਦਾ ਹੈ। ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿੱਛੇ ਹੋਰ ਖਾਏ ਘਨੇਰੀ। ਅਗਰ ਇਹ ਗੁਣ ਨਾ ਆਵੇ ਆਪੇ ਤਰਸ ਪਇਓਈ ਦਾ, ਤੇ ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ ਭਾਂਡੇ 'ਚ ਪਈ ਹੋਈ ਵਸਤੂ ਵੀ ਛੇਕ ਨਾਲ ਨਿਕਲ ਜਾਂਦੀ ਹੈ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ। ਜਿੱਥੇ ਮੈਂ ਆ ਗਈ ਆਪਾ ਕੀਤਾ, ਫਿਰ ਕਹਿੰਦੇ ਉਹ ਜੋ ਭਾਂਡੇ 'ਚ ਪਿਆ ਉਹ ਵੀ ਨਿਕਲ ਜਾਂਦਾ। ਜਿੱਥੇ ਆ ਜੇ ਆਪੇ ਤਰਸ ਪਿਓਈ, ਭਾਂਡਾ ਇੰਨਾ ਭਰ ਜਾਂਦਾ ਕਿ ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿੱਛੇ ਹੋਰ ਖਾਏ ਘਨੇਰੀ। ਇੱਕ ਇਹੋ ਜਿਹਾ ਗੁਣ ਹੈ ਆਪੇ ਤਰਸ ਪਿਓਈ, ਜੋ ਤੇਰੀ ਨਜ਼ਰ ਨੇ ਕੀਤਾ। ਦਾਸ ਨੇ ਨੋਟ ਕੀਤਾ, ਜਿੱਥੇ ਇਹ ਗੁਣ ਆ ਜਾਵੇ ਆਪੇ ਤਰਸ ਪਇਓਈ ਦਾ, ਤੇ ਸਾਧ ਸੰਗਤ ਉੱਥੇ ਬੰਦੇ ਕੋਲੋਂ ਗਲਤੀ ਵੀ ਹੋ ਜੇ ਤੇ ਗੁਰੂ ਪਰਦੇ ਪਾ ਦਿੰਦਾ, ਜੇ ਇਹ ਗੁਣ ਹੋਵੇ।
ਜੇ ਇਹ ਗੁਣ ਨਾ ਆਵੇ, ਆਪੇ ਤਰਸ ਪਇਓਈ, ਤੇ ਪੜਦੇ ਕੀ ਪਾਣੇ ਐ, ਸਗੋਂ ਗੁਰੂ ਪਰਚੇ ਪਾ ਦਿੰਦਾ। ਆਖੋ ਸਤਨਾਮ। ਜੇ ਨਹੀਂ ਆਇਆ ਨਾ ਆਪੇ ਤਰਸ ਪਇਓਈ ਗੁਣ ਜੀਵਨ 'ਚ, ਤੇ ਫਿਰ ਪਰਚੇ। ਜੇ ਇਹ ਗੁਣ ਆ ਗਿਆ ਤੇ ਪੜਦੇ। ਭਾਈ ਗੁਰਦਾਸ ਜੀ ਦਾ ਤੁਸੀਂ ਜ਼ਿਕਰ ਸੁਣਿਆ। ਭਾਈ ਗੁਰਦਾਸ ਜੀ ਨੇ ਉਚਾਰਨ ਕਰਤਾ, ਜੇ ਗੁਰ ਸਾਂਗ ਵਰਤਦਾ ਸਿੱਖ ਸਦਕ ਨਾ ਹਾਰੇ। ਆਪੇ ਤਰਸ ਪਈ ਹੋਈ ਗੱਲ ਦੂਰ ਹੋ ਗਈ ਥੋੜੀ। ਗੁਰੂ ਇਮਤਿਹਾਨ ਲਵੇ, ਸਿੱਖ ਡਟ ਜੇ। ਛੇਵੇਂ ਪਾਤਸ਼ਾਹ ਨੇ ਕਿੱਡਾ ਤਕੜਾ ਪਰਚਾ ਪਾਇਆ ਘੋੜੇ ਖਰੀਦਣ ਵੇਲੇ। ਉਹ ਫੇਰ ਜਦੋਂ ਭਾਈ ਗੁਰਦਾਸ ਜੀ ਨੂੰ ਛੇਵੇਂ ਪਾਤਸ਼ਾਹ ਨੇ ਬੁਲਾਇਆ ਤੇ ਉਹ ਕਾਗਜ਼ ਅੱਗੇ ਕੀਤਾ ਵੀ ਤੁਸੀਂ ਕਹਿੰਦੇ ਸੋ ਵੀ ਸਿੱਖ ਡਟ ਜੇ, ਗੁਰੂ ਪਰਚਾ ਪਾਵੇ, ਡਟੇ ਨਹੀਂ, ਤੰਬੂ ਪਾੜ ਕੇ ਨਿਕਲ ਗਏ। ਫਿਰ ਇਹ ਆਪੇ ਤਰਸ ਪਇਓਈ ਵਾਲੀ ਵਾਰ ਉਚਾਰੀ, ਜੇ ਗੁਰ ਭਰਮਾਏ ਸਾਂਗ ਸਿੱਖ ਕਿਆ ਕਰੇ ਵਿਚਾਰਾ। ਇਹ ਕੈਸਾ ਗੁਣ ਹੈ ਜਿਹੜਾ ਆਣਾ ਚਾਹੀਦਾ। ਇਹ ਗੁਣ ਆ ਜੇ ਤੇ ਗੁਰੂ ਪੜਦੇ ਵੀ ਪਾ ਦਿੰਦਾ ਹੈ। ਇਹ ਗੁਣ ਨਹੀਂ ਆਇਆ ਤੇ ਪਰਚੇ ਪੈਂਦੇ ਨੇ। ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਕਹਿੰਦੇ, ਜਿਹੜੀ ਸੇਵਾ ਵੀ ਵਾਹਿਗੁਰੂ ਨੇ ਆਪ ਜੀ ਕੋਲੋਂ ਲਈ, ਹੇ ਪਾਤਸ਼ਾਹ ਮੈਂ ਨਿਰਗੁਣ ਆਰੇ ਕੋ ਗੁਣ
ਆਪੇ ਤਰਸ ਪਇਓਈ।
ਬੋਲੋ ਜੀ, ਮੈਂ ਨਿਰਗੁਣ
ਆਪੇ ਤਰਸ ਪਇਓਈ।